ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਕੱਲ ਜਦੋਂ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸੱਦੀ, ਤਾਂ ਅਚਾਨਕ ਮੀਡੀਆ ਦੇ ਵਿੱਚ ਸਰਗਰਮੀਆਂ ਬਹੁਤ ਤੇਜ਼ੀ ਨਾਲ ਵੱਧ ਗਈਆਂ। ਕਾਫੀ ਅੰਦੇਸ਼ੇ ਜਿਹੜੇ ਨੇ, ਖਦਸ਼ੇ ਵੀ ਆਪਾਂ ਕਹਿ ਸਕਦੇ ਹਾਂ, ਪ੍ਰਗਟਾਏ ਗਏ, ਕਿਆਸਰਾਈਆਂ ਲਗਾਈਆਂ ਗਈਆਂ ਕਿ ਕੱਲ ਦੀ ਮੀਟਿੰਗ ਦੇ ਵਿੱਚ ਕੀ ਫੈਸਲੇ ਨੇ ਜੋ ਲਏ ਜਾਣੇ ਨੇ ਜਾਂ ਲਏ ਜਾ ਸਕਦੇ ਨੇ, ਕਿਉਂਕਿ ਮੀਟਿੰਗ ਦਾ ਸਮਾਂ ਵੀ ਸਵੇਰੇ 9:30 ਵਜੇ ਦਾ ਰੱਖਿਆ ਗਿਆ ਸੀ ਤੇ ਇਸ ਨੇ ਵੀ ਉਸ ਚਰਚਾ ਨੂੰ ਹੋਰ ਤੂਲ ਦਿੱਤਾ। ਜਿਵੇਂ ਆਪਾਂ ਕਹਿੰਦੇ ਹਾਂ, ਬਲਦੀ ਦੇ ਵਿੱਚ ਘਿਓ ਦਾ ਕੰਮ ਕੀਤਾ। ਚਰਚਾ ਇਸ ਗੱਲ ਤੇ ਹੋ ਰਹੀ ਸੀ ਕਿ ਦੋ ਅਹਿਮ ਫੈਸਲੇ ਲਏ ਜਾ ਸਕਦੇ ਨੇ, ਖਾਸ ਕਰਕੇ ਕਿਉਂਕਿ ਇਹਨਾਂ ਫੈਸਲਿਆਂ ਨੂੰ ਲੈਣ ਦੇ ਲਈ ਹੀ, ਇਸ ਮਕਸਦ ਦੇ ਲਈ ਹੀ ਖਾਸ ਕਰਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰੀ ਸੌਂਪੀ ਗਈ ਸੀ ਸੁਖਬੀਰ ਬਾਦਲ ਧੜੇ ਵੱਲੋਂ, ਤੇ ਸੁਖਬੀਰ ਬਾਦਲ ਵੱਲੋਂ ਇਹੀ ਫੈਸਲੇ ਕਰਾਏ ਜਾਣੇ ਨੇ। ਉਹ ਹੈ ਕਿ 2 ਦਸੰਬਰ ਦੇ ਅਕਾਲ ਤਖਤ ਤੋਂ ਹੋਏ ਫੈਸਲਿਆਂ ਨੂੰ ਜਾਂ ਹੁਕਮਨਾਮੇ ਨੂੰ ਕਿਸ ਤਰੀਕੇ ਨਾਲ ਵਾਪਸ ਕੀਤਾ ਜਾਵੇ ਜਾਂ ਡਿਲੂਟ ਕੀਤਾ ਜਾਵੇ। ਉਹਦੇ ਵਿੱਚ ਦੋ ਵੱਡੀਆਂ ਚੀਜ਼ਾਂ ਨੇ ਜਿਹੜੀਆਂ ਨਿਕਲ ਕੇ ਬਾਹਰ ਆ ਰਹੀਆਂ ਸਨ। ਜਿੰਨੀਆਂ ਵੀ ਚਰਚਾਵਾਂ ਹੋ ਰਹੀਆਂ ਸੀ, ਜਿੰਨੇ ਵੀ ਵਿਸ਼ਲੇਸ਼ਣ ਹੋ ਰਹੇ ਸੀ, ਜਿੰਨੇ ਵੀ ਬੁੱਧੀਜੀਵੀ ਕੱਲ ਗੱਲ ਕਰ ਰਹੇ ਸੀ ਜਾਂ ਪੱਤਰਕਾਰ ਗੱਲ ਕਰ ਰਹੇ ਸੀ, ਉਸ ਵਿੱਚੋਂ ਸਭ ਤੋਂ ਪ੍ਰਮੁੱਖਤਾ ਦੇ ਵਿੱਚ ਕਿਹਾ ਜਾਣ ਵਾਲਾ ਜੋ ਨਿਰਣਾ ਸੀ, ਉਹ ਇਹ ਸੀ ਕਿ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਹੈ, ਉਸ ਵੱਲੋਂ ਕੀਤੀ ਜਾ ਰਹੀ ਭਰਤੀ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਰੋਕ ਲਗਾਈ ਜਾਵੇ। ਦੂਸਰਾ ਜਿਹੜਾ ਕਿਹਾ ਜਾ ਰਿਹਾ ਸੀ ਜਾਂ ਦੂਸਰੀ ਕਿਆਸਰਾਈ ਜੋ ਲਗਾਈ ਜਾ ਰਹੀ ਸੀ, ਉਹ ਇਹ ਸੀ ਕਿ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਵਾਪਸ ਲਿਆ ਗਿਆ ਹੈ, ਉਸ ਦੇ ਉੱਪਰ ਕੋਈ ਨਾ ਕੋਈ ਫੈਸਲਾ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਲਿਆ ਜਾ ਸਕਦਾ ਹੈ। ਲੇਕਿਨ ਅੱਜ ਜਦੋਂ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਈ, ਬੈਠਕ ਤੋਂ ਬਾਅਦ ਪ੍ਰੈਸ ਕਾਨਫਰੰਸ ਵੀ ਹੋਈ, ਤਾਂ ਉਸ ਦੇ ਵਿੱਚ ਅਜਿਹਾ ਕੋਈ ਫੈਸਲਾ ਬਾਹਰ ਨਿਕਲ ਕੇ ਨਹੀਂ ਆਇਆ। ਕਿਉਂ ਇਸ ਤਰ੍ਹਾਂ ਦਾ ਫੈਸਲਾ ਨਹੀਂ ਲਿਆ ਗਿਆ ਜਾਂ ਨਾ ਲਏ ਜਾਣ ਦੀ ਸੰਭਾਵਨਾ ਸੀ, ਤੇ ਜੋ ਫੈਸਲੇ ਲਏ ਗਏ ਉਹ ਵੀ ਕਿਉਂ ਲਏ ਗਏ, ਇਹ ਮੀਟਿੰਗ ਫਿਰ ਸੱਦੀ ਹੀ ਕਿਉਂ ਗਈ ਸੀ, ਇਸ ਦੇ ਕੀ ਅਰਥ ਨੇ, ਇਹਨਾਂ ਸਾਰਿਆਂ ਦੇ ਉੱਪਰ ਚਰਚਾ ਕਰਨੀ ਜਿਹੜੀ ਹੈ ਉਹ ਲਾਜ਼ਮੀ ਹੋ ਜਾਂਦੀ ਹੈ। ਤੇ ਅੱਜ ਇਸ ਐਪੀਸੋਡ ਦੇ ਵਿੱਚ ਉਹਨਾਂ ਹੀ ਕੁਝ ਵਿਸ਼ਿਆਂ ਦੇ ਉੱਤੇ, ਕੁਝ ਪੁਆਇੰਟਸ ਦੇ ਉੱਤੇ ਅਸੀਂ ਆਪਣੀ ਚਰਚਾ ਨੂੰ ਅੱਗੇ ਵਧਾਵਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗੱਲ ਕਰੀਏ ਕਿ ਅੱਜ ਇਸ ਮੀਟਿੰਗ ਦੇ ਵਿੱਚ, ਪੰਜ ਸਿੰਘ ਸਾਹਿਬਾਨ ਦੀ ਜੋ ਮੀਟਿੰਗ ਹੋਈ ਹੈ, ਇਕੱਤਰਤਾ ਹੋਈ ਹੈ, ਉਸ ਦੇ ਵਿੱਚ ਸ਼ਾਮਿਲ ਕੌਣ-ਕੌਣ ਸੀ ਤੇ ਕੌਣ-ਕੌਣ ਨਹੀਂ ਸੀ। ਜਿਹੜੇ ਸ਼ਾਮਿਲ ਹੋਣ ਵਾਲੇ ਵਿਅਕਤੀ ਸੀ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਸੀ, ਜੋ ਕਿ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਦੇ ਰੂਪ ਦੇ ਵਿੱਚ ਇਸ ਮੀਟਿੰਗ ਦੇ ਵਿੱਚ ਮੌਜੂਦ ਸੀ। ਫਿਰ ਅਕਾਲ ਤਖਤ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਮਲਕੀਤ ਸਿੰਘ, ਦਮਦਮਾ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਜਗਤਾਰ ਸਿੰਘ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਮੁੱਖ ਗ੍ਰੰਥੀ ਜੋਗਿੰਦਰ ਸਿੰਘ ਤੇ akaltakhat ਸਾਹਿਬ ਤੋਂ ਪੰਜ ਪਿਆਰਾ ਗਿਆਨੀ ਮੰਗਲ ਸਿੰਘ, ਇਹ ਪੰਜ ਸਿੰਘ ਸਾਹਿਬਾਨ ਮਿਲ ਕੇ akaltakhat ਸਾਹਿਬ ਤੇ ਇਕੱਤਰ ਹੁੰਦੇ ਨੇ, ਇਕੱਠੇ ਹੁੰਦੇ ਨੇ ਅਤੇ ਉੱਥੇ ਚਰਚਾਵਾਂ, ਵਿਚਾਰ ਵਿਮਰਸ਼ ਕਰਦੇ ਨੇ ਤੇ ਜੋ ਫੈਸਲੇ ਲਏ ਜਾਂਦੇ ਨੇ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਸਾਰਿਆਂ ਦੇ ਸਾਹਮਣੇ ਰੱਖਦੇ ਨੇ। ਹੁਣ ਇੱਥੇ ਦੋ ਤਿੰਨ ਸਵਾਲ ਨੇ ਜਿਹੜੇ ਉਠਾਏ ਜਾਣੇ ਚਾਹੀਦੇ ਨੇ ਜਾਂ ਉੱਠਣੇ ਲਾਜ਼ਮੀ ਨੇ। ਸਭ ਤੋਂ ਪਹਿਲਾਂ ਤਾਂ ਬਹੁਤ ਵੱਡਾ ਮੁੱਦਾ ਇੱਕ ਇਹ ਹੈ ਕਿ ਜਦੋਂ ਸਿੱਖਾਂ ਦੇ ਤਖਤ ਜਿਹੜੇ ਨੇ, ਤਖਤ ਸਾਹਿਬਾਨ, ਉਹ ਪੰਜ ਨੇ, ਤਾਂ ਫਿਰ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਇਕੱਤਰਤਾ ਵਾਸਤੇ ਕਿਉਂ ਨਹੀਂ ਸੱਦਿਆ ਜਾਂਦਾ, ਜਦੋਂ ਕਿ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਸੰਕਟ ਛਾਇਆ ਹੋਇਆ ਹੈ? ਸਾਰੇ ਹੀ ਧੜੇ ਇਸ ਗੱਲ ਦੀ ਗਵਾਹੀ ਭਰਦੇ ਨੇ ਕਿ ਸੰਕਟ ਛਾਇਆ ਹੋਇਆ ਹੈ, ਸੰਕਟ ਬਹੁਤ ਗਹਿਰਾ ਹੈ। ਕੋਈ ਵੀ ਧੜਾ ਜਿਹੜਾ ਹੈ ਉਹ ਇਸ ਤੋਂ ਆਨਾਕਾਨੀ ਨਹੀਂ ਕਰਦਾ, ਇਸ ਤੋਂ ਮੁਨਕਰ ਨਹੀਂ ਹੋ ਸਕਦਾ ਕਿ ਪੰਥ ਦੇ ਵਿੱਚ ਇਸ ਸਮੇਂ ਗਹਿਰਾ ਸੰਕਟ ਛਾਇਆ ਹੋਇਆ ਹੈ। ਸੋ ਜੇ ਗਹਿਰੇ ਸੰਕਟ ਦੇ ਸਮੇਂ ਜਦੋਂ ਮਸਲੇ ਬਹੁਤ ਗੰਭੀਰ ਹਨ ਤੇ ਜਦੋਂ ਖਾਸ ਕਰ ਮਸਲੇ ਜਿਹੜੇ ਨੇ ਉਹ ਸਾਰੇ ਸਿੱਖ ਪੰਥ ਦੇ ਨਾਲ ਸੰਬੰਧਿਤ ਨੇ, ਸਮੁੱਚਾ ਸਿੱਖ ਪੰਥ ਇਹਨਾਂ ਫੈਸਲਿਆਂ ਦੇ ਨਾਲ ਜਾਂ ਜੋ ਕੁਝ ਹੋ ਰਿਹਾ ਹੈ ਉਸ ਦੇ ਨਾਲ ਪ੍ਰਭਾਵਿਤ ਹੋ ਰਿਹਾ ਹੈ, ਤਾਂ ਫਿਰ ਜਿਹੜੇ ਤਖਤ ਸਾਹਿਬਾਨ ਦੇ ਜਥੇਦਾਰ ਲਗਾਏ ਗਏ ਨੇ, ਉਹਨਾਂ ਦੀ ਇਕੱਤਰਤਾ ਨਾ ਸੱਦ ਕੇ ਪੰਜ ਸਿੰਘ ਸਾਹਿਬਾਨ ਦੀ ਗਿਣਤੀ ਪੂਰੀ ਕਿਉਂ ਕੀਤੀ ਜਾਂਦੀ? ਹੁਣ ਇੱਥੇ ਕਹਿਣ ਵਾਲੇ ਕਹਿ ਦੇਣਗੇ ਕਿ ਤਖਤ ਪਟਨਾ ਸਾਹਿਬ ਤੇ ਤਖਤ ਨੰਦੇੜ ਸਾਹਿਬ ਜਿਹੜੇ ਨੇ ਉਹ ਬਹੁਤ ਦੂਰ ਪੈ ਜਾਂਦੇ ਨੇ, ਇਸ ਕਰਕੇ ਉਹਨਾਂ ਨੂੰ ਸੱਦਿਆ ਨਹੀਂ ਜਾਂਦਾ। ਲੇਕਿਨ ਜੇ ਤੁਸੀਂ ਮੀਟਿੰਗਾਂ ਦਾ ਸਿਲਸਿਲਾ ਦੇਖੋ ਤਾਂ ਅਜਿਹਾ ਨਹੀਂ ਹੈ ਕਿ ਅਗਾਹੋਂ ਸੂਚਨਾ ਦੇ ਕੇ ਉਹਨਾਂ ਨੂੰ ਇੱਥੇ ਬੁਲਾਇਆ ਨਹੀਂ ਜਾ ਸਕਦਾ ਜਾਂ ਇੱਥੋਂ ਕੋਈ ਸਾਡੇ ਆਗੂ ਜਾਂ ਲੀਡਰ ਜਿਹੜੇ ਨੇ ਉਹ ਪਟਨਾ ਸਾਹਿਬ ਜਾਂ ਨੰਦੇੜ ਸਾਹਿਬ ਨਹੀਂ ਜਾਂਦੇ। ਦੂਸਰੀ ਗੱਲ, ਸਮਾਂ ਜਿਹੜਾ ਹੈ, ਅਜੋਕਾ ਸਮਾਂ ਅਜਿਹਾ ਹੈ ਜਿੱਥੇ ਤਕਨੀਕ ਬਹੁਤ ਵਿਕਸਿਤ ਹੋ ਚੁੱਕੀ ਹੈ। ਤੁਸੀਂ ਵੈਬ ਕਾਨਫਰੰਸਿੰਗ ਰਾਹੀਂ, ਵੀਡੀਓ ਕਾਲ ਰਾਹੀਂ, ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਸ਼ਾਮਲ ਕਰਾ ਸਕਦੇ ਹੋ, ਉਹਨਾਂ ਦੇ ਵਿਚਾਰ ਜਿਹੜੇ ਨੇ ਉਹ ਸੁਣ ਸਕਦੇ ਹੋ, ਸ਼ਾਮਲ ਕਰ ਸਕਦੇ ਹੋ। ਹਜੇ ਕੱਲ੍ਹ ਪਰਸੋਂ ਹੀ ਜਿਹੜੇ ਕਾਰਜਕਾਰੀ ਜਥੇਦਾਰ ਨੇ ਬਾਦਲ ਧੜੇ ਵੱਲੋਂ ਲਗਾਏ ਗਏ, ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਅਸੀਂ ਵਿਦੇਸ਼ਾਂ ਵਿੱਚ ਬੈਠੇ ਵਿਦਵਾਨਾਂ ਨਾਲ ਜ਼ੂਮ ਮੀਟਿੰਗ ਦੇ ਜ਼ਰੀਏ ਜਿਹੜਾ ਵਿਚਾਰ ਵਟਾਂਦਰਾ ਕਰਾਂਗੇ। ਸੋ ਜੇ ਉੱਥੇ ਦੇ ਬੈਠੇ ਲੋਕਾਂ ਨਾਲ ਇਹ ਤਕਨੀਕ ਵਰਤੀ ਜਾ ਸਕਦੀ ਹੈ, ਟੈਕਨੋਲੋਜੀ ਦੀ ਵਰਤੋਂ ਕਰਕੇ ਉਹਨਾਂ ਨੂੰ ਸ਼ਾਮਲ ਕੀਤਾ ਜਾ ਸਕਦਾ ਹੈ, ਤਾਂ ਜਿਹੜੇ ਸਿੰਘ ਸਾਹਿਬਾਨ ਇੱਥੇ ਬੈਠੇ ਨੇ, ਜਿਹੜੇ ਤੁਸੀਂ ਤਖਤ ਸਾਹਿਬਾਨ ਦੇ ਜਥੇਦਾਰ ਥਾਪੇ ਹੋਏ ਨੇ, ਉਹਨਾਂ ਨੂੰ ਇਸ ਇਕੱਤਰਤਾਵਾਂ ਦੇ ਵਿੱਚ, ਇਸ ਮੀਟਿੰਗਾਂ ਦੇ ਵਿੱਚ ਸ਼ਾਮਲ ਕਿਉਂ ਨਹੀਂ ਕਰਦੇ? ਉਹਨਾਂ ਦੇ ਵਿਚਾਰ ਕਿਉਂ ਨਹੀਂ ਲਏ ਜਾਂਦੇ? ਜੇ ਘਰੇ ਬਹਿ ਕੇ ਆਪ ਹੀ ਪੰਜਾਬ ਚੋਂ ਕੁਝ ਲੋਕਾਂ ਨੇ ਸਿਰਫ ਉਹਨਾਂ ਲੋਕਾਂ ਨੂੰ ਸ਼ਾਮਿਲ ਕਰਨਾ ਹੈ ਜਿਨ੍ਹਾਂ ਦੇ ਵਿਚਾਰ ਤੁਹਾਡੇ ਨਾਲ ਮਿਲਦੇ ਜੁਲਦੇ ਨੇ ਜਾਂ ਜੋ ਤੁਹਾਡੇ ਕਹੇ ਤੋਂ ਬਾਹਰ ਨਹੀਂ ਹੋ ਸਕਦੇ, ਤਾਂ ਫਿਰ ਇਹਨੂੰ ਸਮੁੱਚੇ ਸਿੱਖ ਪੰਥ ਦੀ ਇਕੱਤਰਤਾ ਜਾਂ ਸਮੁੱਚੇ ਸਿੱਖ ਪੰਥ ਦੀ ਨੁਮਾਇੰਦਗੀ ਅਜਿਹੇ ਸ਼ਬਦ ਵਰਤਣੇ ਸਾਨੂੰ ਬੰਦ ਕਰ ਦੇਣੇ ਚਾਹੀਦੇ ਨੇ। ਸਾਨੂੰ ਸਿਰਫ ਇਸ ਨੂੰ ਜੋ ਸਿਆਸੀ ਤਰੀਕੇ ਨਾਲ ਇਹ ਖੇਡਾਂ ਖੇਡੀਆਂ ਜਾ ਰਹੀਆਂ ਨੇ, ਉਸ ਤੱਕ ਹੀ ਸੀਮਿਤ ਰੱਖਣਾ ਚਾਹੀਦਾ ਹੈ। ਫਿਰ ਇਸ ਨੂੰ ਵਿਸ਼ਵ ਭਰ ਦੇ ਸਿੱਖ ਜਾਂ ਸਮੁੱਚਾ ਸਿੱਖ ਪੰਥ ਉਸ ਤਰ੍ਹਾਂ ਦੇ ਸ਼ਬਦਾਂ ਨੂੰ ਜਿਹੜਾ ਵਰਤਣ ਤੋਂ ਗੁਰੇਜ਼ ਕਰਨਾ ਚਾਹੀਦਾ। ਜੇ ਅਸੀਂ ਇਸੇ ਤਰੀਕੇ ਨਾਲ ਉਹਨਾਂ ਥਾਪੇ ਹੋਏ ਜਥੇਦਾਰਾਂ ਨੂੰ ਜੋ ਪੰਥ ਤੋਂ ਪ੍ਰਵਾਨਿਤ ਨੇ, ਜਿਨ੍ਹਾਂ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਹੈ, ਉਹਨਾਂ ਨੂੰ ਇਹਨਾਂ ਸਮਾਜਿਕ ਮਸਲਿਆਂ ਦੇ ਉੱਤੇ ਚਰਚਾ ਦੇ ਵਿੱਚ ਸ਼ਾਮਿਲ ਨਹੀਂ ਕਰਦੇ, ਤੇ ਫਿਰ ਅਸੀਂ ਇਲਜ਼ਾਮ ਲਾਉਂਦੇ ਹਾਂ ਕਿ ਸਰਕਾਰਾਂ ਨੇ ਉਹਨਾਂ ਨੂੰ ਸਾਡੇ ਤੋਂ ਵੱਖ ਕਰ ਦਿੱਤਾ ਜਾਂ ਸਾਡੇ ਤੋਂ ਤੋੜ ਦਿੱਤਾ, ਤਾਂ ਇਹ ਇਲਜ਼ਾਮ ਗਲਤ ਨੇ, ਇਹ ਨਹੀਂ ਲੱਗਣੇ ਚਾਹੀਦੇ। ਇਹ ਤੁਹਾਡੇ ਹੀ ਵਰਤਾਰੇ ਕਰਕੇ ਜਿਹੜਾ ਹੈ ਉਹ ਬਾਹਰਲੇ ਸਟੇਟਾਂ 'ਚ ਬੈਠੇ ਸਿੱਖ ਜਿਹੜੇ ਨੇ ਉਹ ਸਾਤੋਂ ਦੂਰ ਹੁੰਦੇ ਜਾ ਰਹੇ ਨੇ। ਹਰਿਆਣੇ ਦੇ ਵਿੱਚ ਵੀ ਇਹੀ ਹੋਇਆ ਸੀ ਕਿ ਉੱਥੋਂ ਦੀ ਜਿਹੜੀ ਲੋਕਲ ਸਿੱਖ ਲੀਡਰਸ਼ਿਪ ਹੈ, ਉਸ ਨੂੰ ਬਣਦੀ ਅਗਵਾਈ ਜਿਹੜੀ ਹੈ, ਉਹ ਨੁਮਾਇੰਦਗੀ ਜਿਹੜੀ ਹੈ, ਉਹ ਨਹੀਂ ਦਿੱਤੀ ਜਾ ਰਹੀ ਸੀ। ਉੱਥੋਂ ਹੀ ਵੱਖਰੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਢ ਬੱਝਾ ਸੀ ਤੇ ਆਪਣੀਆਂ ਗਲਤੀਆਂ ਕਰਕੇ ਸਾਡੀ ਸੰਸਥਾ ਦੇ ਵਿੱਚ ਇੰਨੇ ਟੁਕੜੇ ਹੋਏ ਨੇ। ਉਸ ਨੂੰ ਸਰਕਾਰ ਦੀਆਂ ਚਾਲਾਂ ਜਿੰਨਾ ਮਰਜ਼ੀ ਕਿਹਾ ਜਾਵੇ, ਲੇਕਿਨ ਉਹਦੇ ਵਿੱਚ ਕਿਤੇ ਨਾ ਕਿਤੇ ਸਾਡਾ ਖੁਦ ਦਾ ਹੱਥ ਹੈ। ਜਦੋਂ ਅਸੀਂ ਉਹਨਾਂ ਨੂੰ ਸ਼ਾਮਿਲ ਨਹੀਂ ਕਰਾਂਗੇ ਆਪਣੇ ਪੰਥ ਦੇ ਮਸਲਿਆਂ ਦੇ ਵਿੱਚ, ਤੇ ਉਹਨਾਂ ਦਾ ਸਾਤੋਂ ਦੂਰ ਹੋਣਾ ਸੁਭਾਵਿਕ ਹੈ, ਉਸ 'ਚ ਕੋਈ ਵੱਖਰੀ ਗੱਲ ਜਾਂ ਨਵੀਂ ਗੱਲ ਨਹੀਂ ਹੈ। ਚਲੋ, ਇਹ ਹੋਇਆ ਉਹ ਬਾਹਰ ਨੇ, ਦੂਰ ਬੈਠੇ ਨੇ, ਇਹ ਬਹਾਨਾ ਇਹਨਾਂ ਤੇ ਲਗਾਇਆ ਜਾ ਸਕਦਾ ਹੈ। ਲੇਕਿਨ ਜੇ ਬਾਕੀ ਮੁੱਖ ਗ੍ਰੰਥੀ ਸ਼ਾਮਿਲ ਸੀ ਇਸ ਇਕੱਤਰਤਾ ਦੇ ਵਿੱਚ, ਤੇ ਫਿਰ ਦਰਬਾਰ ਸਾਹਿਬ ਦੇ ਜਿਹੜੇ ਮੁੱਖ ਗ੍ਰੰਥੀ ਨੇ, ਹੈੱਡ ਗ੍ਰੰਥੀ ਨੇ, ਗਿਆਨੀ ਰਘਬੀਰ ਸਿੰਘ ਜੀ, ਉਹ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਕਿਉਂ ਨਹੀਂ ਸੀ? ਉਹਨਾਂ ਨੂੰ ਕਿਉਂ ਨਹੀਂ ਬੁਲਾਇਆ ਗਿਆ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਜਾਂ ਤਾਂ ਜੇ ਤੁਹਾਨੂੰ ਉਹ ਪਸੰਦ ਨਹੀਂ, ਤੁਹਾਨੂੰ ਲੱਗਦਾ ਹੈ ਕਿ ਉਹ ਤੁਹਾਡੇ ਵਿਚਾਰਾਂ ਦੇ ਨਾਲ ਸਹਿਮਤ ਨਹੀਂ ਹੋਣਗੇ, ਤਾਂ ਫਿਰ ਉਹਨਾਂ ਨੂੰ ਉਸ ਅਹੁਦੇ ਤੇ ਵੀ ਰੱਖਣ ਦੀ ਕੀ ਲੋੜ ਹੈ? ਜੇ ਉਹਨਾਂ ਨੂੰ ਤੁਸੀਂ ਉਹ ਅਹੁਦੇ ਤੇ ਰੱਖਿਆ ਹੈ, ਬਿਰਾਜਮਾਨ ਕੀਤਾ ਹੈ, ਤਾਂ ਫਿਰ ਉਸ ਅਹੁਦੇ ਦੀ ਮਰਿਆਦਾ ਨੂੰ ਬਣਾ ਕੇ ਰੱਖਣਾ ਵੀ ਤੁਹਾਡੀ ਹੀ ਜ਼ਿੰਮੇਵਾਰੀ ਬਣਦੀ ਹੈ। ਉਹਨਾਂ ਨੂੰ ਜਿੱਥੇ ਬਾਕੀ ਮੁੱਖ ਗ੍ਰੰਥੀ ਸ਼ਾਮਿਲ ਕੀਤੇ ਜਾ ਰਹੇ ਨੇ, ਤਾਂ ਉਹਨਾਂ ਨੂੰ ਹੈੱਡ ਗ੍ਰੰਥੀ ਵਜੋਂ ਜਾਂ ਮੁੱਖ ਗ੍ਰੰਥੀ ਵਜੋਂ ਇਸ ਇਕੱਤਰਤਾ ਦੇ ਵਿੱਚ ਸ਼ਾਮਿਲ ਕਰਨਾ ਇਹ ਕਾਰਜਕਾਰੀ jathedar ਦੀ ਡਿਊਟੀ ਬਣਦੀ ਸੀ। ਉਸ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਸੀ। ਇਹ ਨਾ ਕਰਕੇ ਉਹਨਾਂ ਨੇ ਜਿਹੜਾ ਨਾ ਪ੍ਰਵਾਨਗੀ ਉਹਨਾਂ ਨੂੰ ਪੰਥ ਵੱਲੋਂ ਕੀਤੀ ਗਈ ਹੈ, ਉਹ ਕਿਉਂ ਕੀਤੀ ਗਈ ਹੈ, ਕਿਤੇ ਨਾ ਕਿਤੇ ਉਹ ਸਹੀ ਸਿੱਧ ਸਾਬਤ ਜਿਹੜਾ ਹੈ ਉਹ ਕਰ ਦਿੱਤਾ।
ਹੁਣ ਆਪਾਂ ਇਹ ਗੱਲ ਕਰਦੇ ਹਾਂ ਕਿ ਇਹ ਫੈਸਲੇ ਜਿਹੜਿਆਂ ਦੀ ਕਿਆਸਰਾਈਆਂ ਲੱਗ ਰਹੀਆਂ ਸੀ, ਉਹ ਕਿਉਂ ਨਹੀਂ ਕੀਤੇ ਗਏ? ਜੇ ਪੰਜ ਮੈਂਬਰੀ ਕਮੇਟੀ ਵੱਲੋਂ ਕੀਤੀ ਜਾ ਰਹੀ ਭਰਤੀ, ਜਿਸ ਨੂੰ ਕਿ ਬਹੁਤ ਹੀ ਭਰਵਾਂ ਹੁੰਗਾਰਾ ਲੋਕਾਂ ਵੱਲੋਂ ਮਿਲ ਰਿਹਾ ਹੈ, ਸਿੱਖ ਪੰਥ ਵੱਲੋਂ ਮਿਲ ਰਿਹਾ ਹੈ, ਲੋਕ ਆਪ ਮੁਹਾਰੇ ਇਕੱਠੇ ਹੋ ਰਹੇ ਨੇ ਤੇ ਉੱਥੇ ਜਾ ਕੇ ਭਰਤੀ ਦੇ ਵਿੱਚ ਹਿੱਸਾ ਲੈ ਰਹੇ ਨੇ, ਭਰਤੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਲੱਖਾਂ ਦੀ ਭਰਤੀ ਜਿਹੜੀ ਹੈ ਉਹ ਹੁਣ ਤੱਕ ਆਲਰੇਡੀ ਹੋ ਚੁੱਕੀ ਹੈ, ਜਦਕਿ ਸਿਰਫ 4-5 ਜ਼ਿਲ੍ਹਿਆਂ ਦੇ ਵਿੱਚ ਹੀ ਇਹ ਮੁਹਿੰਮ ਹਜੇ ਚੰਗੀ ਤਰ੍ਹਾਂ ਵਿੱਢੀ ਗਈ ਹੈ। ਤਾਂ ਉਸ ਤੋਂ ਸੁਖਬੀਰ ਧੜੇ ਨੂੰ ਬਹੁਤ ਵੱਡਾ ਖਤਰਾ ਉੱਭਰਿਆ ਹੈ, ਇਹ ਸਾਰੇ ਮੰਨਦੇ ਨੇ, ਖੁਦ ਸੁਖਬੀਰ ਬਾਦਲ ਦਾ ਧੜਾ ਵੀ ਇਸ ਗੱਲ ਨੂੰ ਮੰਨਦਾ ਹੈ। ਲੇਕਿਨ ਉਸ ਦਾ ਰਿਸਪਾਂਸ, ਉਸ ਦਾ ਜਵਾਬ ਜੇ ਉਹ ਅੱਜ ਇੱਥੋਂ ਕੋਈ ਅਜਿਹਾ ਫੈਸਲਾ ਕਰਾ ਕੇ ਦੇ ਦਿੰਦੇ ਤਾਂ ਉਹਨਾਂ ਦੇ ਉੱਪਰ ਇੱਕ ਤਾਂ ਸਵਾਲੀਆ ਨਿਸ਼ਾਨ ਹੋਰ ਲੱਗਣੇ ਸੀ, ਦੂਸਰਾ ਉਹਨਾਂ ਵੱਲੋਂ ਖੁਦ ਆਪਣੀ ਕਾਰਜਕਾਰੀ ਦੀ ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਰੱਖੀ ਗਈ ਹੈ। 2 ਵਜੇ ਉਸ ਮੀਟਿੰਗ ਦੇ ਵਿੱਚ ਫੈਸਲਾ ਲਿਆ ਜਾਣਾ ਹੈ ਕਿ ਇਜਲਾਸ ਕਿਹੜੀ ਤਰੀਕ ਨੂੰ ਸੱਦਿਆ ਜਾਣਾ ਹੈ। ਕਿਹਾ ਜਾ ਰਿਹਾ ਕਿ 10 ਤਰੀਕ ਦਾ ਇਜਲਾਸ ਸੱਦਿਆ ਜਾਵੇਗਾ, ਜਿਸ ਵਿੱਚ ਅਕਾਲੀ ਦਲ ਦਾ ਨਵਾਂ ਪ੍ਰਧਾਨ ਸੁਖਬੀਰ ਬਾਦਲ ਨੂੰ ਐਲਾਨਿਆ ਜਾਵੇਗਾ। ਹੁਣ ਜੇ ਇਸ ਕਮੇਟੀ ਦੇ ਉੱਤੇ ਕੋਈ ਫੈਸਲਾ ਅਜਿਹਾ ਲਿਆ ਜਾਂਦਾ ਤਾਂ ਉਹ ਉਸ ਖਬਰ ਨਾਲੋਂ ਕਿਤੇ ਵੱਡੀ ਸੁਰਖੀ, ਕਿਤੇ ਵੱਡੀ ਖਬਰ ਬਣ ਕੇ ਸਾਹਮਣੇ ਆਉਣੀ ਸੀ ਤੇ ਸਾਰੀ ਚਰਚਾ ਆਉਣ ਵਾਲੇ 10-12 ਦਿਨਾਂ ਤੱਕ ਇਸੇ ਚੀਜ਼ ਉੱਪਰ ਹੋਣੀ ਸੀ ਕਿ ਇਹ ਫੈਸਲਾ ਧੱਕੇ ਨਾਲ ਲਿਆ ਗਿਆ ਹੈ, ਕਮੇਟੀ ਦੀ ਜਿਹੜੀ ਭਰਤੀ ਬੰਦ ਕਰਾਈ ਗਈ ਹੈ, ਉਸ ਤੋਂ ਸੁਖਬੀਰ ਦਾ ਡਰ ਸਾਫ਼ ਝਲਕਦਾ ਹੈ। ਇਸ ਤਰੀਕੇ ਦੀ ਚਰਚਾ ਜਿਹੜੀ ਹੈ ਉਹ ਸਾਰੇ ਪੰਥ ਵਿੱਚ, ਸਾਰੇ ਪੰਜਾਬ ਵਿੱਚ ਹੋਣੀ ਸੀ ਤੇ ਉਹਦੇ ਨਾਲ ਸੁਖਬੀਰ ਬਾਦਲ ਨੂੰ ਵਾਪਸ ਪ੍ਰਧਾਨ ਚੁਣ ਲਿਆ ਹੈ, ਇਸ ਖਬਰ ਨੂੰ, ਇਸ ਹੈਡਲਾਈਨ ਨੂੰ ਕਿਤੇ ਨਾ ਕਿਤੇ ਧੱਕਾ ਲੱਗਣਾ ਸੀ, ਇਹ ਹੈਡਲਾਈਨ, ਇਹ ਸੁਰਖੀ ਦਬ ਜਾਣੀ ਸੀ। ਕੋਈ ਵੀ ਸਿਆਸਤਦਾਨ ਅੱਜ ਦੀ ਤਰੀਕ ਦੇ ਵਿੱਚ ਇਹ ਨਹੀਂ ਚਾਹੁੰਦਾ ਕਿ ਉਸ ਦੇ ਨਾਮ ਵਾਲੀ ਸੁਰਖੀ, ਉਸ ਦੇ ਨਾਮ ਵਾਲੀ ਹੈਡਲਾਈਨ ਜਿਹੜੀ ਹੈ ਉਹ ਮੀਡੀਆ ਦੇ ਵਿੱਚੋਂ ਗਾਇਬ ਹੋ ਜਾਵੇ ਜਾਂ ਉਹ ਦਬ ਜਾਵੇ ਜਾਂ ਉਸ ਤੇ ਉੱਪਰੋਂ ਦੀ ਕੋਈ ਸੁਰਖੀ ਹੋਰ ਵੱਡੀ ਹੋ ਜਾਵੇ, ਜਦੋਂ ਕਿ ਉਸ ਦੀ ਜਿਹੜੀ ਸੁਰਖੀ ਹੈ ਉਹ ਕਿਸੇ ਮਾੜੀ ਖਬਰ ਦੀ ਨਾ ਹੋਵੇ। ਸੋ ਇਸ ਕਰਕੇ ਜੋ ਲੋਕ ਕੱਲ੍ਹ ਕਿਆਸਰਾਈਆਂ ਲਾ ਰਹੇ ਸੀ ਕਿ ਇਮੀਡੀਏਟਲੀ ਇਸ ਤਰ੍ਹਾਂ ਦਾ ਕੋਈ ਫੈਸਲਾ ਸੁਣਾਇਆ ਜਾਏਗਾ, ਉਹ ਕਿਆਸਰਾਈਆਂ ਜਿਹੜੀਆਂ ਨੇ ਉਹ ਸਿਆਣਪ ਤੋਂ ਦੇ ਤੱਥਾਂ ਤੋਂ ਥੋੜ੍ਹੀਆਂ ਦੂਰ ਸੀਗੀਆਂ, ਕਿਉਂਕਿ ਸੁਖਬੀਰ ਬਾਦਲ ਉਸ ਭਰਤੀ ਦਾ ਜਿਹੜਾ ਰਿਸਪਾਂਸ ਹੈ ਜਾਂ ਜਵਾਬ ਹੈ ਉਹ ਆਪਣੀ ਪ੍ਰਧਾਨਗੀ ਦੀ ਅਨਾਉਂਸਮੈਂਟ ਦੇ ਰੂਪ ਦੇ ਵਿੱਚ ਦੇਣਾ ਜ਼ਿਆਦਾ ਬਿਹਤਰ ਸਮਝਣਗੇ, ਨਾ ਕਿ ਉਹਨਾਂ ਦਾ ਕੰਮ ਰੋਕ ਕੇ। ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਵਿਸਾਖੀ ਤੋਂ ਬਾਅਦ ਕਦੇ ਨਾ ਕਦੇ ਇਹ ਕੰਮ ਕਰ ਲਿਆ ਜਾਵੇ, ਇਸ ਤੋਂ ਵੀ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਇਹ ਕੰਮ ਹੋਵੇਗਾ ਜਾਂ ਹੋ ਸਕਦਾ ਹੈ। ਬਿਨਾਂ ਕਿਸੇ ਗੱਲ ਤੋਂ ਇਸ ਦੀ ਚਰਚਾ ਨਹੀਂ ਹੋ ਰਹੀ।
ਲੇਕਿਨ ਟਾਈਮਿੰਗ ਦੀ ਗੱਲ ਜੇ ਆਪਾਂ ਕਰੀਏ ਤਾਂ ਅੱਜ ਦੀ ਮੀਟਿੰਗ ਦੇ ਵਿੱਚ ਅਜਿਹਾ ਫੈਸਲਾ ਜਿਹੜਾ ਲਿਆ ਜਾਣਾ ਹੈ, ਉਹ ਟਾਈਮਿੰਗ ਉਹਦੀ ਸਹੀ ਨਹੀਂ ਸੀ, ਖਾਸ ਕਰ ਉਦੋਂ ਜਦੋਂ ਅਕਾਲੀ ਦਲ ਆਪਣੀ ਪ੍ਰਧਾਨਗੀ ਦੀ ਇਲੈਕਸ਼ਨ ਨੂੰ ਜਾਂ ਅਨਾਉਂਸਮੈਂਟ ਨੂੰ ਲੈ ਕੇ ਆਪਣੇ ਕਦਮ ਅੱਗੇ ਵਧਾ ਚੁੱਕਿਆ ਹੈ। ਮੀਟਿੰਗ ਸੱਦ ਲਈ ਗਈ ਹੈ, ਇਜਲਾਸ ਜਲਦੀ ਹੀ ਸੱਦ ਕੇ ਨਵਾਂ ਪ੍ਰਧਾਨ ਚੁਣਿਆ ਜਾਏਗਾ ਤੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਦਾ ਐਲਾਨ ਹੋ ਜਾਏਗਾ। ਸੋ ਉਸ ਮੌਕੇ ਇਹ ਕਰਕੇ ਇਸ ਪੰਜ ਮੈਂਬਰੀ ਕਮੇਟੀ ਨੂੰ ਹੋਰ ਵੱਡਾ ਕਰ ਦੇਣਾ, ਇਹ ਗਲਤੀ ਸ਼ਾਇਦ ਕੋਈ ਵੀ ਜਿਹੜਾ ਸਿਆਸਤਦਾਨ ਨਹੀਂ ਕਰਨਾ ਚਾਹੇ। ਹੁਣ ਦੂਸਰੀ ਗੱਲ ਕਰ ਲੈਂਦੇ ਹਾਂ ਆਪਾਂ ਫਿਰ, ਅੱਜ ਜੋ ਮੀਟਿੰਗ ਸੱਦੀ ਗਈ ਸੀ, ਕਿਉਂ ਸੱਦੀ ਗਈ ਸੀ, ਉਸ ਵਿੱਚ ਜੋ ਫੈਸਲੇ ਲਏ ਗਏ ਨੇ ਉਹ ਕਿਸ ਤਰ੍ਹਾਂ ਦੇ ਨੇ ਤੇ ਕਿਉਂ ਲਏ ਗਏ। ਅੱਜ ਦੀ ਜੋ ਮੀਟਿੰਗ ਸੱਦੀ ਗਈ ਸੀ ਉਸ ਦਾ ਮੁੱਖ ਕਾਰਨ, ਮੁੱਖ ਮੰਤਵ ਸਿਰਫ ਤੇ ਸਿਰਫ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਜਥੇਦਾਰੀ ਨੂੰ ਸਥਾਪਿਤ ਕਰਨ ਦੀ ਇੱਕ ਕੋਸ਼ਿਸ਼ ਵਜੋਂ ਹੀ ਦੇਖਿਆ ਜਾ ਸਕਦਾ ਹੈ, ਕਿਉਂਕਿ 2-3 ਦਿਨ ਪਹਿਲਾਂ ਹੀ ਜੋ ਅਕਾਲ ਤਖ਼ਤ ਸਾਹਿਬ ਦੇ ਨਾਲ ਹੀ ਘਟਨਾ ਵਾਪਰੀ ਸੀ, ਜਿੱਥੇ ਗਿਆਨੀ ਕੁਲਦੀਪ ਸਿੰਘ ਤੋਂ ਸਰੋਪਾ ਲੈਣ ਤੋਂ ਮਨਾ ਕਰ ਦਿੱਤਾ ਗਿਆ ਸੀ, ਇਹ ਕਹਿ ਕੇ ਕਿ ਤੁਹਾਨੂੰ ਪੰਥ ਨੇ ਹਜੇ ਮਾਨਤਾ ਨਹੀਂ ਦਿੱਤੀ ਹੈ। ਉਸ ਮਾਨਤਾ ਨੂੰ ਪ੍ਰਾਪਤ ਕਰਨ ਲਈ ਜਿਹੜਾ ਗਿਆਨੀ ਕੁਲਦੀਪ ਸਿੰਘ ਲਗਾਤਾਰ ਯਤਨ ਕਰ ਰਹੇ ਨੇ, ਉਸ ਨੂੰ ਇੱਕ ਹੋਰ ਲੈਜੀਟੀਮੇਸੀ ਦੇਣ ਦੀ ਕੋਸ਼ਿਸ਼ ਹੈ ਕਿ ਉਹਨਾਂ ਵੱਲੋਂ ਇਕੱਤਰਤਾ ਸੱਦੀ ਗਈ, ਇਕੱਤਰਤਾ ਹੋਈ, ਇਕੱਤਰਤਾ ਦੇ ਵਿੱਚ ਫੈਸਲੇ ਲਏ ਗਏ ਤੇ ਉਹ ਫੈਸਲੇ ਸਾਰਿਆਂ ਨੇ ਪ੍ਰਵਾਨ ਕੀਤੇ, ਇਹ ਦਿਖਾਇਆ ਜਾਏਗਾ ਤੇ ਇਸ ਨਾਲ ਉਹਨਾਂ ਨੂੰ ਜਿਹੜਾ ਹੈ ਲੈਜੀਟੀਮੇਸੀ ਮਿਲੇਗੀ, ਉਹਨਾਂ ਨੂੰ ਸਥਾਪਿਤ ਕਰਨ ਦੇ ਵਿੱਚ ਇੱਕ ਕਦਮ ਹੋਰ ਅੱਗੇ ਪੁੱਟਿਆ ਜਾਏਗਾ ਤੇ ਇੱਕ ਵਾਰ ਜਦੋਂ ਉਹ ਸਥਾਪਿਤ ਹੋ ਜਾਣਗੇ ਫਿਰ ਉਹਨਾਂ ਤੋਂ ਆਪਣੀ ਮਨਮਰਜ਼ੀ ਦੇ ਫੈਸਲੇ ਕਰਾਏ ਜਾਣਗੇ, ਤਾਂ ਕਿ ਉਸ ਤੇ ਫਿਰ ਇਹ ਗੱਲ ਦੁਬਾਰਾ ਨਾ ਉੱਠੇ ਕਿ ਇਹ ਤਾਂ ਜੀ ਕੌਮ ਦੇ ਜਥੇਦਾਰ ਨਹੀਂ ਹਨ। ਇਸੇ ਕੜੀ ਦੇ ਵਿੱਚ ਜੇ ਆਪਾਂ ਫੈਸਲਿਆਂ ਨੂੰ ਦੇਖੀਏ ਤਾਂ ਵੀ ਸਮਝ ਆ ਜਾਂਦਾ ਹੈ ਕਿ ਫੈਸਲੇ ਕਿਸ ਤਰ੍ਹਾਂ ਦੇ ਲਏ ਗਏ। ਇੱਕ ਪਾਸੇ ਤਾਂ ਉਹਨਾਂ ਵੱਲੋਂ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਦੀਆਂ ਪੰਥਕ ਸੇਵਾਵਾਂ ਤੇ ਰੋਕ ਲਾ ਦਿੱਤੀ ਹੈ। ਇਸ ਨੂੰ ਇੱਕ ਵੱਡੇ ਫੈਸਲੇ ਦੇ ਰੂਪ ਦੇ ਵਿੱਚ ਦਿਖਾਇਆ ਜਾਏਗਾ ਜਾਂ ਪੇਸ਼ ਕੀਤਾ ਜਾਏਗਾ ਕਿ ਦੇਖੋ ਜੀ, ਇੱਕ ਹੋਰ ਸਾਬਕਾ ਜਥੇਦਾਰ ਦੇ ਉੱਤੇ ਐਕਸ਼ਨ ਲਿਆ ਗਿਆ ਹੈ। ਉਹਨਾਂ ਦੀਆਂ ਸ਼ਿਕਾਇਤਾਂ ਬਹੁਤ ਜ਼ਿਆਦਾ ਆ ਰਹੀਆਂ ਸੀਗੀਆਂ ਤੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਤਨਖਾਹ ਵੀ ਲਾਈ ਗਈ ਸੀ ਤੇ ਉਹ ਪੇਸ਼ ਨਹੀਂ ਹੋਏ। ਜਦੋਂ ਤੱਕ ਹੁਣ ਉਹ ਪੇਸ਼ ਨਹੀਂ ਹੁੰਦੇ, ਉਹਨਾਂ ਨੂੰ ਧਾਰਮਿਕ ਸਭਾਵਾਂ, ਪੰਥਕ ਸਭਾਵਾਂ ਜਾਂ ਪੰਥਕ ਸਰਗਰਮੀਆਂ ਤੇ ਪੂਰੀ ਤਰੀਕੇ ਨਾਲ ਉਹਨਾਂ ਤੇ ਰੋਕ ਲਾ ਦਿੱਤੀ ਗਈ ਹੈ। ਉਹਨਾਂ ਨੂੰ ਛੇਕਿਆ ਵੀ ਨਹੀਂ ਗਿਆ, ਕਿਉਂਕਿ ਉਹ ਇੱਕ ਬਹੁਤ ਵੱਡਾ ਫੈਸਲਾ ਸੀ। ਜੇ ਉਸ ਨੂੰ ਨਾ ਮੰਨਣ ਦਾ ਐਲਾਨ ਹੋ ਜਾਂਦਾ ਤਾਂ ਵੀ ਕਿਰਕਰੀ ਜਿਹੜੀ ਹੈ ਜਥੇਦਾਰ ਕੁਲਦੀਪ ਸਿੰਘ ਦੀ ਹੋਣੀ ਸੀ। ਉਹਨਾਂ ਨੂੰ ਕੋਈ ਤਰੀਕ ਵੀ ਨਹੀਂ ਦਿੱਤੀ ਗਈ ਪੇਸ਼ ਹੋਣ ਦੀ।
ਆਮ ਤੌਰ ਤੇ ਜਦੋਂ ਤੁਸੀਂ ਪੇਸ਼ ਹੋਣ ਲਈ ਕਹਿੰਦੇ ਹੋ ਤਾਂ ਤੁਸੀਂ ਤਰੀਕ ਤੇ ਸਮਾਂ ਦਿੰਦੇ ਹੋ ਕਿ ਇੰਨੀ ਤਰੀਕ ਨੂੰ ਇੰਨੇ ਵਜੇ ਤੁਸੀਂ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਵੋ, ਲੇਕਿਨ ਉਹ ਪੇਸ਼ ਹੋਣ ਦੀ ਤਰੀਕ ਨਹੀਂ ਦਿੱਤੀ ਗਈ, ਉਸ ਨੂੰ ਖੁੱਲ੍ਹਾ ਛੱਡ ਦਿੱਤਾ ਗਿਆ, ਕਿਉਂਕਿ ਜੇ ਤਰੀਕ ਦੇ ਦਿੱਤੀ ਜਾਂਦੀ ਹੈ ਤੇ ਉਹ ਪੇਸ਼ ਨਹੀਂ ਹੁੰਦੇ ਤਾਂ ਵੀ ਉਹ ਕਿਰਕਿਰੀ ਜਿਸ ਦੀ ਆਪਾਂ ਗੱਲ ਕਰ ਰਹੇ ਹਾਂ ਉਹ ਹੋਣ ਦਾ ਚਾਂਸ ਬਣਿਆ ਹੋਇਆ ਸੀ। ਦੂਸਰੇ ਜਿਹੜੇ ਫੈਸਲੇ ਲਏ ਗਏ ਨੇ, ਜਿਵੇਂ ਕਿ ਜਿੰਨੇ ਵੀ ਪ੍ਰਚਾਰਕ ਨੇ, ਜਿੰਨੇ ਵੀ ਕਥਾਵਾਚਕ ਨੇ, ਉਹਨਾਂ ਨੂੰ ਇਹ ਕਿਹਾ ਗਿਆ ਹੈ ਕਿ ਤੁਸੀਂ ਵਿਦੇਸ਼ਾਂ ਤੋਂ ਵਾਪਸ ਆਓ ਤੇ 10 ਦਿਨ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰੋ, 10 ਪਿੰਡਾਂ ਦੇ ਵਿੱਚ ਅਗਲੇ 4 ਮਹੀਨੇ ਦੇ ਲਈ ਪ੍ਰਚਾਰ ਕਰੋ, ਮਾਫ ਕਰਨਾ, ਇਹ ਉਹਨਾਂ ਵੱਲੋਂ ਕਿਹਾ ਗਿਆ ਹੈ। ਹੁਣ ਉੱਥੇ ਵੀ ਨਾ ਤਾਂ ਉਹਨਾਂ ਵੱਲੋਂ 10-15 ਵੱਡੇ ਪ੍ਰਚਾਰਕਾਂ ਦੇ ਨਾਮ ਲੈ ਕੇ ਉਹਨਾਂ ਨੂੰ 10-10 ਪਿੰਡ ਜਿਹੜੇ ਨੇ ਉਹ ਅਲਾਟ ਕੀਤੇ ਨੇ ਕਿ ਜੀ ਫਲਾਣੇ ਨੇ ਆਹ 10 ਪਿੰਡਾਂ ਦੇ ਵਿੱਚ ਕੰਮ ਕਰਨਾ ਹੈ, ਫਲਾਣੇ ਨੇ ਆਹ 10 ਪਿੰਡਾਂ ਦੇ ਵਿੱਚ ਕੰਮ ਕਰਨਾ ਹੈ, ਕਿਉਂਕਿ ਜੇ ਅਜਿਹਾ ਕਰਦੇ ਫਿਰ ਉੱਥੇ ਇਹ ਗੱਲ ਆਉਂਦੀ ਕਿ ਹਾਂਜੀ ਫਲਾਣੇ ਨੇ ਹੁਕਮ ਮੰਨਿਆ ਹੈ, ਫਲਾਣੇ ਨੇ ਨਹੀਂ ਮੰਨਿਆ ਹੈ, ਫਿਰ ਵੀ ਕਿਤੇ ਨਾ ਕਿਤੇ ਪ੍ਰਵਾਨਗੀ ਨੂੰ ਲੈ ਕੇ ਜਾਂ ਨੁਮਾਇੰਦਗੀ ਨੂੰ ਲੈ ਕੇ ਮਸਲਾ ਬਰਕਰਾਰ ਰਹਿਣਾ ਸੀ। ਹੁਣ ਇਹ ਖੁੱਲ੍ਹਾ ਛੱਡ ਦਿੱਤਾ ਗਿਆ ਹੈ ਕਿ ਸਾਰਿਆਂ ਨੂੰ ਕਹਿ ਦਿੱਤਾ ਗਿਆ ਹੈ। ਹੁਣ ਸਾਰਿਆਂ ਦੇ ਵਿੱਚ 5 ਨੇ, 10 ਨੇ, 50 ਨੇ, 15 ਨੇ, ਇਹਦੀ ਕੋਈ ਸਮੀਖਿਆ ਨਹੀਂ ਹੋ ਸਕਦੀ। ਕੌਣ ਆਇਆ, ਕੌਣ ਨਹੀਂ ਆਇਆ, ਇਸ ਦੇ ਉੱਤੇ ਵੀ ਕੋਈ ਬਹੁਤ ਜ਼ਿਆਦਾ ਠੋਸ ਤਰੀਕੇ ਨਾਲ ਚਰਚਾ ਨਹੀਂ ਹੋ ਸਕਦੀ। ਇੱਕ ਖੁੱਲ੍ਹਾ ਸੱਦਾ ਦੇ ਦਿੱਤਾ ਗਿਆ, ਜਿਹੜਾ ਆ ਗਿਆ ਠੀਕ ਹੈ ਜੀ, ਉਹਨੂੰ ਕਹਿ ਦਾਂਗੇ ਕਿ ਸਾਡੀ ਗੱਲ ਮੰਨ ਕੇ ਆ ਗਿਆ, ਜਿਹੜਾ ਨਹੀਂ ਆ ਗਿਆ ਉਹਨੂੰ ਕਹਿਣਗੇ ਜੀ ਇਹਨੂੰ ਤਾਂ ਅਸੀਂ ਕਿਹਾ ਹੀ ਨਹੀਂ ਸੀਗਾ। ਸੋ ਉਹ ਖੁੱਲ੍ਹਾ ਰੱਖਿਆ ਗਿਆ ਹੈ। ਫਿਰ ਇਹ ਕਿਹਾ ਗਿਆ ਹੈ ਕਿ ਵਿਸਾਖੀ ਦੇ ਮੌਕੇ ਦੇ ਉੱਤੇ ਅੰਮ੍ਰਿਤ ਸੰਚਾਰ ਜਿਹੜਾ ਹੈ ਉਹ ਵੱਡੇ ਪੱਧਰ ਤੇ ਕੀਤਾ ਜਾਏ। ਹਰ ਵਿਸਾਖੀ ਦੇ ਸਮਾਗਮ ਤੇ ਅੰਮ੍ਰਿਤ ਸੰਚਾਰ ਕੀਤਾ ਜਾਂਦਾ ਹੈ, ਵੱਡੇ ਪੱਧਰ ਤੇ ਸਮਾਗਮ ਕਰਾਏ ਜਾਂਦੇ ਨੇ। ਇਸ ਦੇ ਵਿੱਚ ਵੀ ਕੁਝ ਨਵਾਂ ਨਹੀਂ ਹੈ, ਕੁਝ ਅਨੋਖਾ ਨਹੀਂ ਹੈ, ਕੁਝ ਵੱਡਾ ਨਹੀਂ ਹੈ। ਹਾਂ, ਕਿਉਂਕਿ ਕਿਹਾ ਗਿਆ ਸੀ ਕਿ ਜੀ ਵਿਸਾਖੀ ਦੇ ਸੰਬੰਧ ਦੇ ਵਿੱਚ ਇਹ ਮੀਟਿੰਗ ਸੱਦੀ ਗਈ ਹੈ, ਤਿਆਰੀਆਂ ਨੂੰ ਲੈ ਕੇ ਮੀਟਿੰਗ ਹੈ, ਤਾਂ ਉਹ ਇੱਕ ਇਸ ਦੇ ਵਿੱਚ ਐਡ ਜ਼ਰੂਰ ਕਰ ਲਿਆ ਗਿਆ ਕਿ ਅਸੀਂ ਫੈਸਲਾ ਲਿਆ ਹੈ, ਇੱਕ ਮਤਾ ਪਾਇਆ ਹੈ, ਲੇਕਿਨ ਉਹਦੇ ਵਿੱਚ ਵੀ ਕੁਝ ਨਵੀਂ ਗੱਲ ਜਿਹੜੀ ਹੈ ਉਹ ਨਹੀਂ ਕੀਤੀ ਗਈ। ਹੋਰ ਜਿਵੇਂ ਛੋਟੀਆਂ-ਮੋਟੀਆਂ ਗੱਲਾਂ ਕੀਤੀਆਂ ਗਈਆਂ ਨੇ, ਉਹ ਵੀ ਕੋਈ ਇਸ ਤਰ੍ਹਾਂ ਦੀ ਵੱਡੀ ਗੱਲ ਨਹੀਂ ਹੈ ਜਿਹਦੇ ਉੱਤੇ ਕੋਈ ਮਸਲਾ ਖੜ੍ਹਾ ਹੋਵੇ ਜਾਂ ਪ੍ਰਵਾਨਗੀ ਦੀ ਗੱਲ ਜਿਹੜੀ ਹੈ ਉਸ ਦੇ ਉੱਤੇ ਕੋਈ ਸਵਾਲ ਉੱਠੇ। ਹਾਂ, ਇੱਕ ਫੈਸਲਾ ਵੱਡਾ ਕਰਕੇ ਦਿਖਾ ਦਿੱਤਾ ਗਿਆ ਹੈ ਗਿਆਨੀ ਇਕਬਾਲ ਸਿੰਘ ਵਾਲਾ, ਲੇਕਿਨ ਉਸ ਨੂੰ ਵੀ ਉਸ ਤਰੀਕੇ ਨਾਲ ਸੁਣਾਇਆ ਗਿਆ ਹੈ ਕਿ ਕੋਈ ਤਰੀਕ ਨਹੀਂ ਦਿੱਤੀ ਗਈ ਪੇਸ਼ ਹੋਣ ਦੀ ਤੇ ਖੁੱਲ੍ਹਾ ਛੱਡ ਦਿੱਤਾ ਗਿਆ ਹੈ। ਬਾਕੀ ਜਿਹੜੇ ਨੇ ਉਹ ਰੂਟੀਨ ਤਰ੍ਹਾਂ ਦੇ ਮਤੇ ਜਿਹੜੇ ਨੇ ਜਾਂ ਫੈਸਲੇ ਨੇ ਉਹ ਲਏ ਗਏ ਹਨ। ਇਹ ਦਿਖਾਇਆ ਗਿਆ ਹੈ ਕਿ ਉਹਨਾਂ ਨੇ ਆਪਣੀਆਂ ਡਿਊਟੀਆਂ, ਆਪਣੀਆਂ ਸੇਵਾਵਾਂ ਸਾਂਭ ਲਈਆਂ ਨੇ ਤੇ ਉਹ ਸੇਵਾਵਾਂ ਜਿਹੜੀਆਂ ਨੇ ਉਹ ਕਰ ਰਹੇ ਨੇ, ਪੂਰੀਆਂ ਕਰ ਰਹੇ ਨੇ, ਅਕਾਲ ਤਖਤ ਦੀਆਂ ਸੇਵਾਵਾਂ ਨਿਭਾ ਰਹੇ ਨੇ। ਜਥੇਦਾਰ ਦੇ ਵਜੋਂ ਸਾਰੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਜੋ ਕਿ ਅਕਾਲ ਤਖਤ ਦੇ ਜਥੇਦਾਰ ਵੱਲੋਂ ਉਹਨਾਂ ਦੀ ਡਿਊਟੀ ਬਣਦੀ ਹੈ।
ਸੋ ਇਹ ਇੱਕ ਲੈਜੀਟੀਮੇਸੀ ਵਾਸਤੇ ਚੱਕਿਆ ਹੋਇਆ ਕਦਮ ਹੈ। ਇਸ ਤਰੀਕੇ ਦਾ ਹੋ ਸਕਦਾ ਹੈ ਇੱਕ ਦੋ ਮੀਟਿੰਗਾਂ ਹੋਰ ਵੀ ਸੱਦ ਲਈਆਂ ਜਾਣ ਜਾਂ ਵਿਸਾਖੀ ਤੋਂ ਬਾਅਦ ਕਿਤੇ ਜਾ ਕੇ ਕੋਈ ਹੋਰ ਜਿਹੜਾ ਵੱਡਾ ਫੈਸਲਾ ਹੈ ਉਹਨਾਂ ਤੋਂ ਸੁਣਵਾਇਆ ਜਾਵੇ, ਜਦ ਤੱਕ ਇਹ ਰੌਲਾ ਪੂਰੇ ਤਰੀਕੇ ਨਾਲ ਠੰਡਾ ਹੋਣ ਦਾ ਉਮੀਦ ਕੀਤੀ ਜਾ ਰਹੀ। ਲੇਕਿਨ ਜਿਹੜੇ ਗੰਭੀਰ ਮਸਲੇ ਅੱਜ ਬਣੇ ਹੋਏ ਨੇ, ਉਹਨਾਂ ਬਾਰੇ ਕੋਈ ਗੱਲ ਜਿਹੜੀ ਹੈ ਉਹ ਨਾ ਤਾਂ ਐਸਜੀਪੀਸੀ ਕਰ ਰਹੀ ਹੈ, ਨਾ ਹੀ akalidal ਕਰ ਰਿਹਾ ਹੈ, ਨਾ ਹੀ ਜਿਹੜੇ jathedar ਸਾਹਿਬ ਨੇ ਉਹਨਾਂ ਵੱਲੋਂ ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਉਹ ਗੰਭੀਰ ਮਸਲਿਆਂ ਤੇ ਜੇ ਕਦੇ ਕੋਈ ਚਰਚਾ ਜਾਂ ਫੈਸਲਾ ਹੋਏਗੀ ਤਾਂ ਉਸ ਦਾ ਰਿਐਕਸ਼ਨ ਵੀ ਨਾਲ ਦੀ ਨਾਲ ਆਏਗਾ ਤੇ ਉਹ ਵੱਡਾ ਹੋਏਗਾ, ਤੇ ਜਿਸ ਨਾਲ ਇਹਨਾਂ ਦੀ ਸਥਾਪਨਾ ਜਿਹੜੀ ਹੈ ਜਾਂ ਸਥਾਪਗੀ ਹੈ ਉਹਦੇ ਵਿੱਚ ਸਵਾਲ ਖੜ੍ਹੇ ਹੋ ਜਾਣਗੇ ਤੇ ਉਸ ਤੋਂ ਬਚਿਆ ਜਾ ਰਿਹਾ ਹੈ। ਸੋ ਇਹ ਸਾਰੀ ਕਵਾਇਤ ਕੁੱਲ ਮਿਲਾ ਕੇ ਉਸੇ ਕੜੀ ਦਾ ਇੱਕ ਹਿੱਸਾ ਹੈ ਜਿਹੜੀ ਗਿਆਨੀ ਕੁਲਦੀਪ ਸਿੰਘ ਵੱਲੋਂ ਕੀਤੀ ਜਾ ਰਹੀ ਹੈ। ਉਹ ਘਰ ਘਰ ਜਾ ਕੇ ਦਸਤਾਰਾਂ ਇਕੱਠੀਆਂ ਕਰ ਰਹੇ ਨੇ। ਉਹ ਕਿਸੇ ਨਾ ਕਿਸੇ ਅਜਿਹੀ ਜਗ੍ਹਾ ਤੇ ਦਿਖਾਈ ਦਿੰਦੇ ਨੇ, ਭਾਵੇਂ ਉਹ ਜੋੜਾ ਘਰ ਦੀ ਸੇਵਾ ਕਰ ਰਹੇ ਹੋਣ, ਭਾਵੇਂ ਕਿਤੇ ਬੱਚਿਆਂ ਨਾਲ ਮਿਲ ਰਹੇ ਹੋਣ, ਭਾਵੇਂ ਕਿਸੇ ਪਿੰਡ ਦੇ ਗੁਰੂ ਘਰ ਦੇ ਵਿੱਚ ਜਾ ਰਹੇ ਹੋਣ, ਜਿੱਥੇ ਉਹ ਲੱਗਣ ਕਿ ਉਹ ਸਰਗਰਮ ਹਨ, ਉਹ ਆਪਣਾ ਕੰਮ ਕਰ ਰਹੇ ਨੇ, ਉਹ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਇਹ ਨਾ ਲੱਗੇ ਕਿ ਉਹ ਚੁੱਪ ਕਰਕੇ ਬੈਠ ਗਏ ਨੇ ਤੇ ਪੰਥ ਦੇ ਵਿੱਚ ਹਜੇ ਇਹ ਮੁੱਦਾ ਵਿਚਾਰ ਅਧੀਨ ਹੈ, ਕਿਉਂਕਿ ਧੁੰਮਾ ਸਾਹਿਬ ਵੱਲੋਂ ਵੀ 15 ਤਰੀਕ ਤੱਕ ਦਾ ਸਮਾਂ ਦਿੱਤਾ ਗਿਆ ਸੀ। ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਹਜੇ ਅਸੀਂ ਪੂਰੇ ਮਾਨਤਾ ਨਹੀਂ ਦੇ ਰਹੇ, ਲੇਕਿਨ ਅਗਲਾ ਕੋਈ ਵੱਡਾ ਐਕਸ਼ਨ ਪਲਾਨ ਉਹਨਾਂ ਵੱਲੋਂ ਪੇਸ਼ ਨਹੀਂ ਕੀਤਾ ਗਿਆ ਹੈ। ਇਸੇ ਤਰੀਕੇ ਨਾਲ ਐਸਜੀਪੀਸੀ ਦਾ ਵੱਲੋਂ ਜਿਹੜਾ 10 ਮੈਂਬਰਾਂ ਵੱਲੋਂ ਇਜਲਾਸ ਸੱਦਣਾ ਸੀ, ਜਿੱਥੇ ਪੁਰਾਣੇ ਜਥੇਦਾਰਾਂ ਤੇ ਫੈਸਲਾ ਲਿਆ ਜਾਂ ਉਹਨੂੰ ਵਾਪਸ ਲੈਣ ਦੀ ਚਰਚਾ ਕਰਨ ਦੀ ਗੱਲ ਕੀਤੀ ਗਈ ਹੈ, ਉਹ ਵੀ ਹਜੇ ਕੀਤਾ ਨਹੀਂ ਗਿਆ, ਕਰਨ ਦੀਆਂ ਚਰਚਾਵਾਂ ਹੋ ਰਹੀਆਂ ਨੇ, ਉਹ ਵੀ ਉਸੇ ਤਰੀਕੇ ਨਾਲ ਹਜੇ ਅੱਧ ਵਿਚਕਾਰ ਹੀ ਖੜ੍ਹਾ ਹੈ। ਸੋ ਜਿੰਨੇ ਗੰਭੀਰ ਮਸਲੇ ਨੇ, ਨਾ ਤਾਂ ਉਹਨਾਂ ਤੇ ਚਰਚਾ ਹੋ ਰਹੀ ਹੈ, ਨਾ ਹੀ ਉਹਨਾਂ ਤੇ ਕੁਝ ਕੰਮ ਹੋ ਰਿਹਾ ਹੈ। ਉਹਨਾਂ ਨੂੰ ਠੰਡੇ ਬਸਤੇ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਤਰੀਕੇ ਨਾਲ ਹੀ ਨਵੇਂ ਜਥੇਦਾਰਾਂ ਦੀ ਸੇਵਾ ਮੁਕਤੀ, ਉਹਨਾਂ ਨੂੰ ਲਾਉਣ ਦੀ ਵਿਧੀ ਵਿਧਾਨ ਤੇ ਸੁਝਾਅ ਮੰਗੇ ਗਏ ਸੀ। ਉਹ ਸੁਝਾਅ ਕਿੰਨੇ ਆਏ, ਕਿੰਨੇ ਨਹੀਂ ਆਏ, ਕਮੇਟੀਆਂ ਬਣਾਉਣੀਆਂ ਸੀ, ਕਮੇਟੀਆਂ ਨਹੀਂ ਬਣੀਆਂ, ਉਹ ਗੱਲ ਵੀ ਉਸੇ ਤਰੀਕੇ ਨਾਲ ਉੱਥੇ ਹੀ ਖੜ੍ਹੀ ਹੈ। ਪਰ ਇੱਕ ਵੱਡਾ ਸਵਾਲ ਇਸ ਦੇ ਵਿੱਚ ਇਹ ਵੀ ਹੈ ਕਿ ਐਸਜੀਪੀਸੀ ਦੇ ਪ੍ਰਧਾਨ ਜਿਹੜੇ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹ ਹਜੇ ਤੱਕ ਇਹ ਕਾਰਜਕਾਰੀ ਜਥੇਦਾਰ ਨਾਲ ਮੇਲ ਮਿਲਾਪ ਕਰਦੇ ਦਿਖਾਈ ਨਹੀਂ ਦੇ ਰਹੇ। ਉਹਨਾਂ ਦੀ ਲੱਗਦਾ ਹੈ ਨਾਰਾਜ਼ਗੀ ਹਜੇ ਵੀ ਬਰਕਰਾਰ ਹੈ। ਉਹਨਾਂ ਨੇ ਪੂਰੇ ਤਰੀਕੇ ਨਾਲ ਹਜੇ ਸ਼ਾਇਦ ਆਪਣੀ ਸਹਿਮਤੀ ਨਹੀਂ ਪ੍ਰਗਟਾਈ ਹੈ। ਉਹ ਵੀ ਹਜੇ ਗੱਲ ਅੱਧ ਵਿਚਕਾਰ ਹੀ ਚੱਲ ਰਹੀ ਹੈ। ਦੇਖਣਾ ਹੋਏਗਾ ਕਿ ਆਉਣ ਵਾਲਾ ਵਿਸਾਖੀ ਦਾ ਜਿਹੜਾ ਸਮਾਗਮ ਹੈ, ਉੱਥੇ ਕੀ ਹੁੰਦਾ ਹੈ, ਕੀ ਉੱਥੇ ਵਿਰੋਧ ਹੁੰਦਾ ਹੈ ਵੱਡੇ ਪੱਧਰ ਤੇ, ਕੀ ਉੱਥੇ ਗੜਗੱਜ ਸਾਹਿਬ ਜਾ ਕੇ ਸੰਗਤਾਂ ਦੇ ਸਨਮੁਖ ਹੋਣਗੇ, ਸੰਗਤਾਂ ਨੂੰ ਸੰਬੋਧਨ ਕਰਨਗੇ, ਸੰਗਤਾਂ ਪ੍ਰਵਾਨ ਕਰਨਗੀਆਂ ਜਾਂ ਨਹੀਂ ਕਰਨਗੀਆਂ। ਇਹ ਇੱਕ ਅਗਲਾ ਜਿਹੜਾ ਵੱਡਾ ਮੁੱਦਾ ਹੈ, ਉਹ ਉੱਭਰ ਕੇ ਪੰਥ ਦੇ ਸਾਹਮਣੇ ਆਏਗਾ। ਸੋ ਅੱਜ ਤੱਕ ਜੋ ਹੋਇਆ, ਅੱਜ ਜੋ ਹੋਇਆ, ਖਾਸ ਕਰ ਕਿਉਂ ਹੋਇਆ, ਕਿਉਂ ਨਹੀਂ ਹੋਇਆ, ਇਹਦੇ ਪਿੱਛੇ ਵਜ੍ਹਾ ਕੀ ਸੀ, ਉਸ ਨਾਲ ਤਾਂ ਅਸੀਂ ਤੁਹਾਡੀ ਸਾਂਝ ਪਵਾ ਹੀ ਦਿੱਤੀ ਹੈ। ਵਿਸਾਖੀ ਤੇ ਕੀ ਹੋਏਗਾ, ਕੀ ਹੋਣ ਜਾ ਰਿਹਾ ਹੈ, ਉਹ ਵੀ ਸਮਾਂ ਆਉਣ ਤੇ ਤੁਹਾਡੇ ਨਾਲ ਜ਼ਰੂਰ ਅਸੀਂ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡੇ ਨਾਲ ਵਿਚਾਰ ਜਿਹੜੇ ਨੇ ਉਹ ਸਾਂਝੇ ਕਰਦੇ ਰਹਿਣ ਦੀ ਕੋਸ਼ਿਸ਼ ਲਗਾਤਾਰ ਸਾਡੀ ਬਣੀ ਰਹੇਗੀ। ਉਦੋਂ ਤੱਕ ਇਸ ਉਮੀਦ ਦੇ ਵਿੱਚ ਕਿ ਸ਼ਾਇਦ ਕੋਈ ਚੰਗਾ ਕਦਮ ਜਿਹੜਾ ਹੈ ਉਹ ਸਾਡੇ ਸਿਆਸਤਦਾਨਾਂ ਤੋਂ, ਅੱਡ ਅੱਡ ਧੜਿਆਂ ਤੋਂ ਕਿਸੇ ਵੱਲੋਂ ਚੱਕਿਆ ਜਾਵੇ, ਜਿਸ ਦੇ ਨਾਲ ਪੰਥ ਦੀ ਏਕਤਾ ਜਾਂ ਪੰਥ ਦੀ ਬਿਹਤਰੀ ਦੇ ਲਈ ਕੋਈ ਕੰਮ ਹੋਵੇ। ਇਸ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।